ਬਿਸ਼ਨਪੁਰ ਅਰਾਈਆਂ ਵਿੱਚ ਬੱਚਿਆਂ ਦਾ ਜਿਹੜਾ ਸਨਮਾਨ ਸਮਾਰੋਹ ਰੱਖਿਆ ਗਿਆ ਸੀ, ਜਿਸ ਵਿੱਚ ਸਾਡੇ ਹਲਕਾ ਇੰਚਾਰਜ ਚੰਦੀ ਸਾਹਿਬ, ਸਾਡੇ ਸੰਗਠਨ ਇੰਚਾਰਜ ਟੋਟ ਸਾਹਿਬ, ਕੰਵਰ ਇਕਬਾਲ ਜੀ, ਸਾਡੇ ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਗੁਰਪਾਲ ਇੰਡੀ, ਸਾਰੇ ਸਾਥੀ, ਕਿਉਂਕਿ ਸਾਰਿਆਂ ਦੇ ਨਾਂ ਲਵਾਂਗਾ ਤਾਂ ਬਹੁਤ ਲੰਬੀ ਲਿਸਟ ਹੋ ਜਾਣੀ ਹੈ। ਮੈਂ ਸਮਝਦਾ ਕਿ ਇਹੋ ਜਿਹੇ ਪ੍ਰੋਗਰਾਮ ਜਿਹੜੇ ਬੱਚਿਆਂ ਨੂੰ, ਕਿਉਂਕਿ ਜਿਹੜੀ ਐਜੂਕੇਸ਼ਨ ਹੈ ਉਹ ਸਾਡਾ ਮੇਨ ਜਿਹੜਾ ਜ਼ਿੰਦਗੀ ਦਾ ਧੁਰਾ ਆ, ਔਰ ਜਦੋਂ ਬੱਚਿਆਂ ਨੂੰ ਇਹੋ ਜਿਹੇ ਪ੍ਰੋਤਸਾਹਨ ਮਿਲਦੇ ਆ ਤਾਂ ਮੈਂ ਸਮਝਦਾ ਕਿ ਉਹਨਾਂ ਦੇ ਵਿੱਚ ਹੋਰ ਵੀ ਅਗਲੇ ਸਾਲ ਵੀ ਮੱਲਾਂ ਮਾਰੀਆਂ, ਜਿਹੜੇ ਬੱਚੇ ਪਿੱਛੇ ਵੀ ਰਹਿ ਗਏ ਉਹਨਾਂ ਦੇ ਵਿੱਚ ਵੀ ਕੰਪੀਟੀਸ਼ਨ ਦਾ ਇੱਕ ਰੁਝਾਨ ਪੈਦਾ ਹੁੰਦਾ ਹੈ। ਤਾਂ ਮੈਂ ਸਾਰੀ ਪੰਚਾਇਤ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹ ਪ੍ਰੋਗਰਾਮ ਰੱਖਿਆ ਔਰ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ।
ਸਰ, ਇਹਨਾਂ ਦੀ ਇੱਕ ਮੰਗ ਸੀਗੀ ਸਕੂਲ ਨੂੰ ਲੈ ਕੇ, ਉਹਨੂੰ ਕਿੱਦਾਂ ਦੇਖਦੇ?
ਹਾਂਜੀ। ਹਲਕਾ ਇੰਚਾਰਜ ਚੰਦੀ ਜੀ ਨੇ ਨੋਟ ਕਰ ਲਿਆ ਹੈ। ਹਰਜੋਤ ਸਿੰਘ ਬੈਂਸ ਜੀ ਨਾਲ ਗੱਲ ਕਰਕੇ ਜਲਦੀ ਮੁਸ਼ਕਲ ਹੱਲ ਕਰਵਾਈ ਜਾਏਗੀ।
ਇਹ ਦੋ ਰਾਏ ਨਹੀਂ ਹੈਗੀ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਸਕੂਲ ਆ ਉਹਨਾਂ ਦਾ ਨਵੀਨੀਕਰਨ ਹੋਇਆ, ਪਰ ਕੁਛ ਕੁ ਜਿੱਦਾਂ ਪਿੰਡ ਬਿਸ਼ਨਪੁਰ ਅਰਾਈਆਂ ਦੇ ਗੱਲ ਕੀਤੀ ਜਾਵੇ ਜਾਂ ਕੁਛ ਹੋਰ ਹੋਰ ਵੀ ਪਿੰਡ ਹੈ ਜਾਂ ਅਹ, ਬਿਸ਼ਨਪੁਰ ਜੱਟਾਂ ਆ, ਕਾਫੀ ਸਕੂਲਾਂ ਦੀ ਹਾਲਤ ਖਸਤਾ ਉਹਦੇ ਬਾਰੇ।
ਮੁਸ਼ਕਲ ਵੱਖ ਤਰ੍ਹਾਂ ਦੀ।
ਦੇਖੋ, ਪਚੱਤਰ ਸਾਲ ਸਰਕਾਰਾਂ ਆਉਂਦੀਆਂ ਤੇ ਜਾਂਦੀਆਂ ਰਹੀਆਂ। ਇਹ ਪਹਿਲੀ ਵਾਰ ਹੈ ਇਹ ਸਰਕਾਰ ਨੇ ਜਿਹੜੀ ਤੁਹਾਡੇ ਸਹਿਯੋਗ ਨਾਲ ਆਈ ਹੈ, ਜਿਹੜੀ ਆਮ ਲੋਕਾਂ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਕਿ ਸਿੱਖਿਆ ਕ੍ਰਾਂਤੀ ਦਾ ਮਿਸ਼ਨ ਲੈ ਕੇ ਆਈ ਹੈ। ਮੈਂ ਸੋਚਦਾ ਕਿ ਬਹੁਤ ਸਾਰੇ ਸਕੂਲਾਂ ਨੂੰ ਇਸ ਦਾ ਫਾਇਦਾ ਮਿਲਿਆ ਹੈ।
ਪੰਚਾਇਤ ਨੂੰ, ਟੀਚਰ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਜਿਹੜਾ ਇਹ ਬੱਚਿਆਂ ਦਾ ਸਨਮਾਨ ਸਮਾਰੋਹ ਰੱਖਿਆ ਔਰ ਉਹ ਬਹੁਤ ਹੀ ਵਧੀਆ ਲੱਗਾ ਮੈਨੂੰ ਕਿ ਛੋਟੇ-ਛੋਟੇ ਬੱਚੇ ਪਰਫਾਰਮੈਂਸ ਦੇ ਰਿਹਾ ਸੀ ਗਿੱਧਾ ਭੰਗੜੇ ਦੀ। ਉਸ ਤੋਂ ਬਾਅਦ ਤਿੰਨ ਚੀਜ਼ਾਂ ਬੱਚਿਆਂ ਨੇ ਬਹੁਤ ਵੱਡੀਆਂ ਕੀਤੀਆਂ, ਇੱਕ ਨਸ਼ੇ ਤੇ ਜਿਹੜਾ ਨਸ਼ੇ ਤੇ ਬੋਲੇ, ਦੂਜਾ ਜਿਹੜਾ ਦਰਖਤ ਲਾਉਣ ਤੇ, ਤੀਜਾ ਪੰਜਾਬੀ ਮਾਂ ਬੋਲੀ ਬਾਰੇ, ਕਿਉਂਕਿ ਇਹ ਤਿੰਨੇ ਹੀ ਚੀਜ਼ਾਂ ਸਾਡੀ ਪੰਜਾਬ ਦੇ ਬਹੁਤ ਵੱਡੇ ਮੁੱਦੇ ਆ। ਔਰ ਇਹ ਸਾਡੇ ਜੇ ਅੱਜ ਬੱਚੇ ਇੱਥੇ ਤੇ ਗੱਲਾਂ ਕਰਦੇ ਪਏ ਆ, ਬੱਚੇ ਇੱਥੇ ਪਰਫਾਰਮੈਂਸ ਕਰਦੇ ਪਏ ਆ, ਇਹ ਸਾਡੇ ਭਵਿੱਖ ਦੀ ਨਿਸ਼ਾਨੀ, ਵਧੀਆ ਭਵਿੱਖ ਦੀ ਨਿਸ਼ਾਨੀ ਆ ਸਾਰੀ।
ਸਰ, ਜਿੱਦਾਂ ਕਿ ਬੱਚਿਆਂ ਨੂੰ ਐਪਰੀਸ਼ੀਏਟ ਕਰਨਾ ਬਹੁਤ ਵਧੀਆ ਗੱਲ ਹੈ। ਇਹਦੇ ਵਿੱਚ ਜੇ ਦੂਜਾ, ਤੀਜਾ ਜਾਂ ਚੌਥਾ ਨਾ ਰੱਖਿਆ ਜਾਵੇ, ਸਾਰੇ ਹੀ ਬੱਚਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ, ਚਾਹੇ ਕੋਈ ਪੈਨ ਪੈਨਸਲਾਂ ਦੇ ਕੇ ਜਾਂ ਜ਼ਰੂਰੀ ਨਹੀਂ ਕਿ ਕੋਈ ਅਵਾਰਡ ਦੇਣਾ, ਕੋਈ ਛੋਟਾ ਛੋਟਾ, ਕਿਉਂਕਿ ਬੱਚਿਆਂ ਨੂੰ ਛੋਟੀਆਂ ਛੋਟੀਆਂ ਚੀਜ਼ਾਂ ਮਿਲ ਜਾਣ ਤਾਂ ਵੀ ਬਹੁਤ ਕੁਛ।
ਇਹ ਅੱਗੇ ਤੋਂ ਇਹ ਧਿਆਨ ਰੱਖਿਆ ਜਾਊਗਾ। ਤੁਹਾਡਾ ਬਹੁਤ ਵਾਜਬ ਸਵਾਲ ਆ। ਅਗਲੇ ਅਗਲੀ ਵਾਰੀ ਤੋਂ ਇਹ ਧਿਆਨ ਰੱਖਿਆ ਜਾਊਗਾ ਸਾਰਾ ਵੀ ਬੱਚਿਆਂ ਨੂੰ ਐਪਰੀਸ਼ੀਏਟ ਕਰਨ ਲਈ ਸਾਰਿਆਂ ਨੂੰ ਇਕੁਅਲ ਰੱਖਿਆ ਜਾਊਗਾ।
ਸਕੂਲ ਦੀ ਮੈਨੇਜਮੈਂਟ ਕਮੇਟੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਛੋਟੇ ਛੋਟੇ ਬੱਚਿਆਂ ਨੇ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਦੇ ਬੱਚੇ ਜਿਨ੍ਹਾਂ ਨੇ ਆਪਣੀ ਕਲਾਸ ਦੇ ਵਿੱਚ ਪਹਿਲੇ, ਦੂਜੇ, ਤੀਜੇ ਦਰਜੇ ਤੇ ਆਏ, ਉਹਨਾਂ ਦਾ ਸਨਮਾਨ ਸਮਾਰੋਹ ਰੱਖਿਆ। ਬਾਕੀ ਉੱਥੇ ਗੱਲ ਇਹ ਵੀ ਆ, ਜਿਹੜਾ ਇਹਨਾਂ ਮੁੱਦਾ ਉਠਾਇਆ ਕਿ ਅੱਜ ਤੀਕਰ ਜਿਹੜੀ ਸਕੂਲ ਦੀ ਬਾਉਂਡਰੀ ਵਾਲ ਨਹੀਂ ਬਣੀ। ਮੈਂ ਇਸ ਪਿੰਡ ਦੀ ਜਿਹੜੀ ਪੰਚਾਇਤ, ਕਿਉਂਕਿ ਪੰਚਾਇਤ ਵੀ ਹੁਣ ਬਣੀ ਆ, ਮੇਰਾ ਵੀਰ ਤਰਲੋਚਨ ਹੁਣੇ ਸਰਪੰਚ ਚੁਣੇ ਗਏ, ਉਹਨਾਂ ਨੇ ਹੁਣੇ ਸਾਡੇ ਅਹੁਦੇ ਇਸ ਜਿਹੜਾ ਜਿਹੜਾ ਮਸਲਾ ਸਾਡੇ ਧਿਆਨ ਵਿੱਚ ਆਂਦਾ ਸਕੂਲ ਦੀ ਚਾਰ ਦੀਵਾਰੀ, ਕਿਉਂਕਿ ਉੱਥੇ ਵੀ ਲੱਗਦਾ ਕਿ ਆਸੇ-ਪਾਸੇ ਲੋਕਾਂ ਨੇ ਕਬਜ਼ੇ ਕੀਤੇ ਹੋਏ ਆ, ਇਸ ਕਰਕੇ ਬਾਉਂਡਰੀ ਵਾਲ ਨਹੀਂ ਹੁੰਦੀ। ਉਹਨਾਂ ਨੂੰ ਹਟਾ ਕੇ ਜਿਹੜੀ ਮੁੱਖ ਮੰਗਾਂ ਨੇ ਸਕੂਲ ਦੀ ਚਾਰ ਦੀਵਾਰੀ ਦਾ ਔਰ ਇਨਫਰਾਸਟ੍ਰਕਚਰ ਦਾ, ਸਕੂਲ ਦੀ ਬਿਲਡਿੰਗ ਦਾ, ਉਹ ਬਹੁਤ ਜਲਦੀ ਇਹ ਕੰਮ ਸ਼ੁਰੂ ਕੀਤਾ ਜਾਏਗਾ। ਔਰ ਜਿਹੜਾ ਜਿਹੜੀ ਇਸ ਪਿੰਡ ਦੀ ਹੋਰ ਵੀ ਜਿਹੜੀਆਂ ਮੰਗਾਂ ਨੇ, ਕਿਉਂਕਿ ਇਸ ਇਸ ਸਰਕਾਰ ਦਾ ਜਿਹੜਾ ਟਾਰਗੇਟ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦਾ ਜਿਹੜਾ ਮੇਨ ਮਕਸਦ ਹੀ ਇਹੋ ਹੈ ਕਿ ਲੋਕਾਂ ਨੂੰ ਸਿੱਖਿਅਤ ਕਰਨਾ। ਤੁਸੀਂ ਇੱਕ ਗੱਲ ਨੋਟ ਕੀਤੀ ਹੋਊਗੀ ਕਿ ਇਹ ਤੇ ਲੋਕ ਜਿਹੜੇ ਖਾਸ ਕਰ ਚਾਹੇ ਬੀਜੇਪੀ ਸਰਕਾਰ ਹੋਵੇ, ਚਾਹੇ ਆ ਜਿਹੜੀਆਂ ਪੁਰਾਣੀਆਂ ਸਰਕਾਰਾਂ ਅਕਾਲੀ ਰਹੇ, ਕਾਂਗਰਸ ਰਹੇ, ਉਹ ਲੋਕਾਂ ਨੂੰ ਜਿਹੜੇ ਰਾਸ਼ਨ ਤੇ ਲਾਉਣਾ ਚਾਹੁੰਦੇ ਸੀ, ਇੱਥੋਂ ਤੱਕ ਕਿ ਸੜਕਾਂ ਤੇ ਮੰਗਣ ਲਾਉਣਾ ਚਾਹੁੰਦੇ ਸੀ। ਤੁਸੀਂ ਦੇਖਿਆ ਹੋਣਾ ਕਿ ਬੱਚਿਆਂ ਨੂੰ, ਕਿਸੇ ਦੇ ਬੱਚੇ ਨੂੰ ਫੜ ਕੇ ਉਹਨੂੰ ਮੰਗਣ ਲਾ ਕੇ ਤੇ ਆ ਕੀਤਾ ਜਾਂਦਾ ਸੀ, ਉਹ ਵੀ ਕੰਮ ਬੰਦ ਕੀਤਾ ਜਾਂਦਾ। ਇਸ ਲੋਕਾਂ ਨੂੰ ਐਜੂਕੇਸ਼ਨ ਦਾ ਮਕਸਦ ਹੀ ਇਹ ਹੈ ਕਿ ਬੱਚੇ ਨੂੰ ਐਮਪਾਵਰ ਕਰਨਾ, ਉਹ ਆਪਣਾ ਚੰਗਾ ਭਵਿੱਖ ਬਣਾ ਸਕੇ ਔਰ ਸਮਾਜ ਨੂੰ ਚੰਗਾ ਸਿਰਜ ਸਕੇ। ਉਸੇ ਜਿਹੜੇ ਸੰਬੰਧ ਦੇ ਵਿੱਚ ਸਾਰੇ ਜਿਹੜੀ ਸ- ਅਹ ਜਿਹੜੀ ਸਿੱਖਿਆ ਦੇ ਖੇਤਰ ਦੇ ਵਿੱਚ ਤਰੱਕੀ ਕੀਤੀ ਜਾ ਰਹੀ ਹੈ, ਉਸ ਤਰ੍ਹਾਂ ਦੀ ਸਰਕਾਰ ਕੰਮ ਕਰ ਰਹੀ ਹੈ ਔਰ ਜਿਹੜਾ ਕੋਈ ਇੱਥੇ ਕੋਈ ਪ੍ਰੋਬਲਮ ਆ, ਉਹਨੂੰ ਸੋਲਵ ਕੀਤਾ ਜਾਵੇ।
ਸਮੁੱਚਾ ਇਲਾਕਾ ਹੈ, ਇੱਥੋਂ ਦੇ ਸਾਰੇ ਵਸਨੀਕ ਨੇ, ਸਾਰੇ ਵਧਾਈ ਦੇ ਪਾਤਰ ਨੇ। ਬਹੁਤ ਵਧੀਆ ਉਹਨਾਂ ਨੇ ਪ੍ਰੋਗਰਾਮ ਉਲੀਕਿਆ, ਬੱਚਿਆਂ ਦਾ ਰੰਗਾਰੰਗ ਪ੍ਰੋਗਰਾਮ ਹੋਇਆ, ਜਿਹਦੀ ਸ਼ਲਾਘਾ ਸਾਡੇ ਸਾਰੇ ਸਾਥੀਆਂ ਨੇ ਕੀਤੀ ਹੈ। ਔਰ ਇਹਨਾਂ ਨੇ ਜਿਹੜੇ ਮੁੱਦੇ ਉਠਾਏ ਨੇ, ਜਿਹੜੇ ਮਸਲੇ ਸਾਡੇ ਨਾਲ ਵਿਚਾਰੇ ਨੇ, ਅਸੀਂ ਪਹਿਲ ਦੇ ਆਧਾਰ ਤੇ ਉਹ ਸੁਣੇ ਨੇ। ਅ, ਰਾਜ ਜੀ ਨੇ ਔਰ ਗੋਪੀ ਚੰਦ ਜੀ ਨੇ ਤੇ ਪੂਰੀ ਟੀਮ ਨੇ, ਸਰਪੰਚ ਸਾਹਿਬ ਨੇ ਜਿਹੜਾ ਛੱਪੜ ਦਾ ਮਸਲਾ ਜਾਂ ਕੋਈ ਸਕੂਲ ਦੀ ਚਾਰ ਦੀਵਾਰੀ ਦਾ, ਸਕੂਲ ਦੀ ਇਮਾਰਤ ਨੀਵੀਂ ਹੈ, ਉਹ ਸਾਰੇ ਅਸੀਂ ਮਸਲੇ ਧਿਆਨ ਨਾਲ ਸੁਣੇ ਨੇ ਔਰ ਛੇਤੀ ਤੋਂ ਛੇਤੀ ਪਹਿਲ ਦੇ ਆਧਾਰ ਤੇ ਹੱਲ ਕਰਵਾਉਣ ਦਾ ਵਾਅਦਾ ਕਰਦੇ ਹਾਂ।